ਤੁਸੀਂ ਸਾਰੇ ਜਾਣਦੇ ਹੀ ਹੋ ਕਿ ਹਾਲ ਹੀ ਦੇ ਵਿੱਚ ਇੱਕ ਪੰਜਾਬੀ ਵੱਲੋਂ ਮਾਰੀ ਇੱਕ ਚਪੇੜ ਨੇ ਪੂਰੇ ਭਾਰਤ ਦੀ ਸਿਆਸਤ ਨੂੰ ਹਿਲਾ ਕੇ ਰੱਖ ਦਿੱਤਾ ਹੈ। ਪਰ ਪੰਜਾਬੀਆਂ, ਖਾਸ ਕਰਕੇ ਸਿੱਖਾਂ ਵਿੱਚ ਚਪੇੜਾਂ ਦਾ ਇਤਿਹਾਸ ਬਹੁਤ ਪੁਰਾਣਾ ਹੈ। ਇਹ ਬਾਲੀਵੁੱਡ ਹੀਰੋਇਨ ਕੰਗਣਾ ਦੇ ਪਈ ਚਪੇੜ ਕੋਈ ਪਹਿਲੀ ਵਾਰ ਕਿਸੇ ਪੰਜਾਬੀ ਨੇ ਨਹੀਂ ਮਾਰੀ। ਇਸ ਤੋਂ ਪਹਿਲਾਂ ਵੀ ਇੱਕ ਲੰਮੀ ਕਤਾਰ ਹੈ ਚਪੇੜਾਂ ਜੜਨ ਦੀ। ਅੱਜ ਦੀ ਵੀਡੀਓ ਵਿੱਚ ਇਸ ਸਿੱਖ ਇਤਿਹਾਸ ਵਿੱਚ ਸਿੱਖਾਂ ਵੱਲੋਂ ਲਗਾਏ ਗਏ ਲਫੇੜਿਆਂ ਦਾ ਇਤਿਹਾਸ ਤੁਹਾਨੂੰ ਦੱਸਾਂਗੇ ਕਿ ਕਿਹੜੇ-ਕਿਹੜੇ ਲੋਕਾਂ ਨੇ ਕਿਹੜੀਆਂ-ਕਿਹੜੀਆਂ ਕਰਤੂਤਾਂ ਕਰਕੇ ਸਿੱਖਾਂ ਕੋਲੋਂ ਚਪੇੜਾਂ ਖਾਧੀਆਂ। ਵੀਡੀਓ ਸੁਣ ਕੇ ਤੁਸੀਂ ਖੁਸ਼ ਵੀ ਹੋਵੋਗੇ ਤੇ ਹੈਰਾਨ ਵੀ ਹੋਵੋਗੇ, ਕਿਉਂਕਿ ਇਸ ਵਿੱਚ ਬਹੁਤੀਆਂ ਗੱਲਾਂ ਤੁਸੀਂ ਪਹਿਲੀ ਵਾਰ ਸੁਣਨੀਆਂ ਹਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਕਿਰਪਾ ਕਰਕੇ ਅਖੀਰ ਤੱਕ ਜ਼ਰੂਰ ਬਣੇ ਰਹੋ ਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਇਹ ਚਪੇੜਾਂ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਚਪੇੜਾਂ ਜਾਂ ਥੱਪੜ ਅਸਲ ਵਿੱਚ ਗੁੱਸੇ, ਰੋਸ, ਰੋਹ ਇਹਨਾਂ ਸਭ ਦਾ ਪ੍ਰਗਟਾਵਾ ਕਰਨ ਦੀ ਇੱਕ ਮਨੁੱਖੀ ਸਰੀਰ ਦੀ ਕੀਤੀ ਗਈ ਹਰਕਤ ਹੈ, ਜੋ ਕਿ ਇੱਕ ਸਰੀਰ ਦੇ ਹੱਥ ਵੱਲੋਂ ਦੂਜੇ ਸਰੀਰ ਦੇ ਕਿਸੇ ਵੀ ਹਿੱਸੇ, ਖਾਸ ਕਰ ਮੂੰਹ ਤੇ ਕੀਤੀ ਜਾਂਦੀ ਹੈ। ਜਿੰਨਾ ਜ਼ਿਆਦਾ ਕਿਸੇ ਦੇ ਅੰਦਰ ਗੁੱਸਾ, ਓਨੀ ਜ਼ਿਆਦਾ ਕਰਾਰੀ ਚਪੇੜ। ਹੁਣ ਆਓ ਸਿੱਖ ਇਤਿਹਾਸ ਵਿੱਚੋਂ ਚਪੇੜਾਂ ਦਾ ਇਤਿਹਾਸ ਸ਼ੁਰੂ ਕਰਦੇ ਹਾਂ। ਦੋਸਤੋ, ਸਮਾਂ ਚੱਲ ਰਿਹਾ ਸੀ ਛੇਵੇਂ ਪਾਤਸ਼ਾਹ ਜੀ ਦਾ, ਜਦੋਂ ਸਿੱਖਾਂ ਦੇ ਛੇਵੇਂ ਗੁਰੂ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਇੱਕ ਨਵਾਂ ਨਗਰ ਵਸਾਉਣਾ ਚਾਹੁੰਦੇ ਸਨ। ਨਗਰ ਦੀ ਉਸਾਰੀ ਸ਼ੁਰੂ ਕਰਵਾਉਣ ਲਈ ਇੱਕ ਬੇਆਬਾਦ ਖਾਲੀ ਬੰਜਰ ਜ਼ਮੀਨ ਦੇਖੀ ਜਾਂਦੀ ਹੈ। ਇਹ ਜਗ੍ਹਾ ਗੁਰੂ ਸਾਹਿਬ ਜੀ ਦੇ ਪਸੰਦ ਆ ਗਈ। ਇੱਕ ਕਿਤਾਬ ਇਤਿਹਾਸ ਗੁਰੂ ਖਾਲਸਾ ਨਿਰਮਲੇ ਸੰਤ ਭਾਈ ਗੋਬਿੰਦ ਸਿੰਘ ਜੀ ਵੱਲੋਂ ਲਿਖੀ ਹੋਈ ਹੈ, ਜਿਸ ਵਿੱਚ ਇਹ ਜ਼ਿਕਰ ਕੀਤਾ ਹੋਇਆ ਕਿ ਜਦੋਂ ਛੇਵੇਂ ਪਾਤਸ਼ਾਹ ਜੀ ਵੱਲੋਂ ਦੇਖੀ ਗਈ ਇਹ ਜ਼ਮੀਨ, ਜਿਸ ਜ਼ਮੀਨ ਉੱਤੇ ਪਹਿਲਾਂ ਪਾਪੀ ਚੰਦੂ ਗੁਰੂ ਘਰ ਦੇ ਦੋਖੀ ਦਾ ਸ਼ਹਿਰ ਹੁੰਦਾ ਸੀ। ਚੰਦੂ ਉਹੀ ਸੀ ਜਿਸ ਨੇ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕਰਵਾਇਆ ਸੀ। ਚੰਦੂ ਨੇ ਬਾਦਸ਼ਾਹ ਜਹਾਂਗੀਰ ਦੇ ਕੰਨ ਭਰੇ ਸਨ। ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਵਿੱਚ ਚੰਦੂ ਦਾ ਮੁੱਖ ਰੋਲ ਸੀ, ਪਰ ਗੁਰੂ ਸਾਹਿਬ ਦੀ ਸ਼ਹੀਦੀ ਤੋਂ ਬਾਅਦ ਜਹਾਂਗੀਰ ਨੇ ਚੰਦੂ ਦੀ ਸਾਰੀ ਜ਼ਮੀਨ ਜ਼ਬਤ ਕਰ ਲਈ ਸੀ, ਜਿਸ ਕਰਕੇ ਚੰਦੂ ਦਾ ਉਹ ਸ਼ਹਿਰ ਵੀ ਉੱਜੜ ਗਿਆ। ਇਸ ਥਾਂ ਨੂੰ ਰੋਹਿਲਾ ਦੀ ਥੇਹ ਦੇ ਨਾਮ ਨਾਲ ਜਾਣਿਆ ਜਾਂਦਾ ਸੀ। ਥੇਹ ਦਾ ਭਾਵ ਹੁੰਦਾ ਹੈ ਕਿ ਜਿੱਥੇ ਪਹਿਲਾਂ ਕਦੇ ਕੋਈ ਵਸੋਂ ਰਹਿੰਦੀ ਹੋਵੇ, ਪਰ ਹੁਣ ਉਹ ਉੱਜੜ ਗਈ ਹੋਵੇ। ਪਰ ਦੂਜੇ ਪਾਸੇ ਭਗਵਾਨ ਦਾਸ ਘੇਰੜ, ਜੋ ਕਿ ਚੰਦੂ ਦਾ ਰਿਸ਼ਤੇਦਾਰ ਸੀ ਤੇ ਚੰਦੂ ਦੀ ਜ਼ਮੀਨ ਤੇ ਉਹ ਵੀ ਆਪਣਾ ਹੱਕ ਜਤਾਉਂਦਾ ਸੀ। ਹੁੰਦਾ ਕੀ ਹੈ ਕਿ ਨਗਰ ਵਸਾਉਣ ਲਈ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਚੰਦੂ ਦੀ ਉਹੀ ਜ਼ਮੀਨ ਰੋਹਿਲਾ ਦੀ ਥੇਹ ਤੇ ਦੀਵਾਨ ਸਜਾਇਆ ਹੋਇਆ ਸੀ, ਜਿੱਥੇ ਮੌਕੇ ਤੇ ਭਗਵਾਨ ਦਾਸ ਘੇਰੜ ਵੀ ਆਪਣੇ ਬੰਦਿਆਂ ਦੇ ਨਾਲ ਪਹੁੰਚ ਜਾਂਦਾ ਤੇ ਆ ਕੇ ਗੁਰੂ ਸਾਹਿਬ ਨਾਲ ਝਗੜਾ ਸ਼ੁਰੂ ਕਰ ਦਿੰਦਾ ਹੈ ਤੇ ਮੰਗਾ ਮੰਦਾ ਚੰਗਾ ਬੋਲਦਾ। ਸਾਰੀ ਸੰਗਤ ਅਜੇ ਚੁੱਪਚਾਪ ਹੀ ਹੋ ਰਹੀ ਸੀ ਕਿ ਇੰਨੇ ਨੂੰ ਬਾਬਾ ਬਿਧੀ ਚੰਦ ਨੇ ਜਾ ਕੇ ਭਗਵਾਨ ਦਾਸ ਘੇਰੜ ਨੂੰ ਢਾਹ ਲਿਆ ਤੇ ਉਸਦੇ ਚਪੇੜਾਂ ਕੱਢ ਮਾਰੀਆਂ।
ਭਗਵਾਨ ਦਾਸ ਘੇਰੜ ਨਾਲ ਵੀ ਕਾਫੀ ਬੰਦੇ ਆਏ ਹੋਏ ਸਨ। ਦੋਹਾਂ ਧਿਰਾਂ ਵਿੱਚ ਲੜਾਈ ਹੋ ਜਾਂਦੀ, ਜਿਸ ਵਿੱਚ ਭਗਵਾਨ ਦਾਸ ਘੇਰੜ ਮਾਰਿਆ ਜਾਂਦਾ ਹੈ। ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੇ ਬਾਅਦ ਵਿੱਚ ਨਗਰ ਦਾ ਨਿਰਮਾਣ ਸ਼ੁਰੂ ਕਰਵਾ ਦਿੱਤਾ। ਇਹ ਨਗਰ ਅੱਜ ਸ੍ਰੀ ਹਰਗੋਬਿੰਦਪੁਰ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਆਪਣੇ ਪਿਓ ਦੀ ਮੌਤ ਦਾ ਬਦਲਾ ਲੈਣ ਲਈ ਭਗਵਾਨ ਦਾਸ ਘੇਰੜ ਦਾ ਮੁੰਡਾ ਰਤਨ ਚੰਦ ਜਾ ਕੇ ਚੰਦੂ ਦੇ ਪੁੱਤਰ ਕਰਮ ਚੰਦ ਨਾਲ ਮਿਲ ਕੇ ਜਲੰਧਰ ਦੇ ਸੂਬੇਦਾਰ ਅਬਦੁੱਲਾ ਖਾਨ ਦੀ ਮਦਦ ਲੈ ਕੇ ਗੁਰੂ ਸਾਹਿਬ ਤੇ ਫੌਜ ਚਾੜ੍ਹ ਕੇ ਲੈ ਆਉਂਦਾ, ਜਿੱਥੇ ਜੰਗ ਹੋਈ। ਛੇਵੇਂ ਪਾਤਸ਼ਾਹ ਦੀ ਇਹ ਪਹਿਲੀ ਜੰਗ ਸੀ, ਜਿਸ ਨੂੰ ਰੋਹਿਲਾ ਦੀ ਜੰਗ ਵੀ ਕਿਹਾ ਜਾਂਦਾ ਹੈ। ਸਿੱਖਾਂ ਦੇ ਇਤਿਹਾਸ ਵਿੱਚ ਚਪੇੜਾਂ ਦਾ ਇਹ ਪਹਿਲਾ ਕਿੱਸਾ ਸੀ। ਹੁਣ ਤੁਹਾਨੂੰ ਦੂਜਾ ਕਿੱਸਾ ਸੁਣਾਉਂਦੇ ਹਾਂ। ਪੈਂਡੇ ਖਾਂ, ਜਿਸ ਨੂੰ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੇ ਹੱਥੀਂ ਪਾਲਿਆ, ਪਰ ਉਹ ਲੂਣ ਹਰਾਮੀ ਬਣ ਗਿਆ ਤੇ ਗੁਰੂ ਸਾਹਿਬ ਦੀ ਵਿਰੋਧਤਾ ਕਰਨ ਲੱਗਾ, ਜਿਸ ਤੋਂ ਬਾਅਦ ਫੇਰ ਬਾਬਾ ਬਿਧੀ ਚੰਦ ਜੀ ਨੇ ਉਹਨੂੰ ਚਪੇੜਾਂ ਮਾਰ-ਮਾਰ ਭਜਾਇਆ। ਬੇਇੱਜ਼ਤ ਹੋ ਕੇ ਪੈਂਡੇ ਖਾਂ ਜਲੰਧਰ ਦੇ ਸੂਬੇਦਾਰ ਕੁਤਬ ਖਾਂ ਕੋਲ ਜਾ ਕੇ ਛੇਵੇਂ ਪਾਤਸ਼ਾਹ ਜੀ ਤੇ ਫੌਜ ਚਾੜ੍ਹ ਕੇ ਲੈ ਆਉਂਦਾ, ਜਿਸ ਤੋਂ ਬਾਅਦ ਕਰਤਾਰਪੁਰ ਦੀ ਜੰਗ ਹੋਈ। ਇਤਿਹਾਸ ਅਨੁਸਾਰ ਅਠਾਈ, ਉਨੱਤੀ, ਤੀਹ ਵਿਸਾਖ ਨੂੰ ਲਗਾਤਾਰ ਤਿੰਨ ਦਿਨ ਕਰਤਾਰਪੁਰ ਦੇ ਸਥਾਨ ਤੇ ਭਿਆਨਕ ਜੰਗ ਹੋਈ ਸੀ। ਤੀਜਾ ਚਪੇੜਾਂ ਦਾ ਕਿੱਸਾ ਹੈ ਭਾਰਤ ਦੇ ਸਾਬਕਾ ਰਾਸ਼ਟਰਪਤੀ ਗਿਆਨੀ ਜੈਲ ਸਿੰਘ ਦਾ। ਜਦੋਂ ਆਪਰੇਸ਼ਨ ਬਲੂ ਸਟਾਰ ਤੋਂ ਬਾਅਦ ਅੱਠ ਜੂਨ ਨੂੰ ਰਾਸ਼ਟਰਪਤੀ ਗਿਆਨੀ ਜੈਲ ਸਿੰਘ ਸ਼੍ਰੀ ਦਰਬਾਰ ਸਾਹਿਬ ਦਾ ਦੌਰਾ ਕਰਨ ਆਉਂਦਾ ਕਿ ਫੌਜ ਵੱਲੋਂ ਸਿੱਖਾਂ ਦਾ ਕਿੰਨਾ ਕੁ ਘਾਣ ਕੀਤਾ ਗਿਆ। ਇਸੇ ਦੌਰਾਨ ਉਹ ਕਾਰ ਸੇਵਾ ਵਾਲੇ ਬਾਬਾ ਖੜਕ ਸਿੰਘ ਕੋਲ ਚਲਿਆ ਜਾਂਦਾ ਹੈ। ਗਿਆਨੀ ਜੈਲ ਸਿੰਘ ਜਦੋਂ ਨੇੜੇ ਹੋ ਕੇ ਬਾਬਾ ਖੜਕ ਸਿੰਘ ਨਾਲ ਗੱਲਬਾਤ ਕਰਨ ਲੱਗਾ ਤਾਂ ਬਾਬਾ ਖੜਕ ਸਿੰਘ ਨੇ ਰੋਹ ਵਿੱਚ ਆ ਕੇ ਗਿਆਨੀ ਜੈਲ ਸਿੰਘ ਦੇ ਇੱਕ ਥੱਪੜ ਕੱਢ ਮਾਰਿਆ ਤੇ ਕਿਹਾ ਕਿ ਹੁਣ ਤੂੰ ਕੀ ਲੈਣ ਆਇਆ ਏ? ਤੇਰੇ ਇੱਕ ਸਿੱਖ ਦੇ ਰਾਸ਼ਟਰਪਤੀ ਹੁੰਦਿਆਂ ਸਿੱਖਾਂ ਤੇ ਐਡਾ ਕਹਿਰ ਢਾਇਆ ਗਿਆ, ਉਦੋਂ ਤੂੰ ਕੀ ਕਰ ਰਿਹਾ ਸੀ? ਤੂੰ ਤੜਫ ਤੜਫ ਕੇ ਮਰੇਗਾ। ਗਿਆਨੀ ਜੈਲ ਸਿੰਘ ਚੁੱਪਚਾਪ ਉੱਥੋਂ ਵਾਪਸ ਮੁੜ ਗਿਆ। ਹੋਇਆ ਵੀ ਇਦਾਂ ਹੀ। ਰਾਸ਼ਟਰਪਤੀ ਗਿਆਨੀ ਜੈਲ ਸਿੰਘ ਦਾ ਅਖੀਰ ਵਿੱਚ ਐਕਸੀਡੈਂਟ ਹੋ ਗਿਆ ਸੀ ਤੇ ਉਹ ਇੱਕ ਮਹੀਨਾ ਪੀਜੀਆਈ ਵਿੱਚ ਤੜਫ ਤੜਫ ਕੇ ਮਰਿਆ ਸੀ। ਚਪੇੜ ਦੇ ਚੌਥੇ ਕਿੱਸੇ ਤੋਂ ਤਾਂ ਇੱਕ ਅਖਾਣ ਬਣਿਆ ਹੋਇਆ ਹੈ ਕਿ ਹਵਾ ਚੁਬਾਰੇ ਦੀ, ਚਪੇੜ ਹਵਾਰੇ ਦੀ। ਮਾਮਲਾ ਸਾਲ ਦੋ ਹਜ਼ਾਰ ਗਿਆਰਾਂ ਦੀ ਗਿਆਰਾਂ ਤਰੀਕ ਸਵੇਰੇ ਗਿਆਰਾਂ ਵਜੇ ਦਾ ਹੈ, ਜਦੋਂ ਭਾਈ ਜਗਤਾਰ ਸਿੰਘ ਹਵਾਰਾ ਨੇ ਸ਼ਿਵ ਸੈਨਾ ਪ੍ਰਧਾਨ ਨਿਸ਼ਾਂਤ ਸ਼ਰਮੇ ਤੇ ਚਪੇੜ ਮਾਰੀ ਸੀ। ਜਦੋਂ ਭਾਈ ਹਵਾਰੇ ਨੂੰ ਅਦਾਲਤ ਵਿੱਚ ਹੱਥ ਕੜੀਆਂ ਵਿੱਚ ਜਕੜ ਕੇ ਪੇਸ਼ ਕੀਤਾ ਜਾ ਰਿਹਾ ਹੁੰਦਾ ਤਾਂ ਨਿਸ਼ਾਂਤ ਸ਼ਰਮੇ ਨੇ ਭਾਈ ਹਵਾਰੇ ਤੇ ਹਮਲਾ ਕਰ ਦਿੱਤਾ, ਪਰ ਭਾਈ ਹਵਾਰੇ ਨੇ ਫੁਰਤੀ ਦੇ ਨਾਲ ਸ਼ਰਮੇ ਦੇ ਐਸਾ ਕਰਾਰਾ ਥੱਪੜ ਜੜਿਆ ਕਿ ਉਸ ਦਾ ਮੂੰਹ ਭੰਨ ਸੁੱਟਿਆ। ਇਹ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਹੋਈ ਸੀ। ਹੁਣ ਗੱਲ ਕਰਦੇ ਹਾਂ ਚਪੇੜ ਦੇ ਤਾਜ਼ੇ-ਤਾਜ਼ੇ ਹੋਏ ਕਿੱਸੇ ਬਾਰੇ। ਕਿੱਥੇ ਕੰਗਣਾ ਤੇ ਕਿੱਥੇ ਕੜੇ ਬੱਲੀਏ। ਕੁਲਵਿੰਦਰ ਕੌਰ ਨਾਮ ਦੀ ਇੱਕ ਸੀਆਈਐਸਐਫ ਕਾਂਸਟੇਬਲ ਜੋ ਕਿ ਚੰਡੀਗੜ੍ਹ ਏਅਰਪੋਰਟ ਤੇ ਤਾਇਨਾਤ ਸੀ, ਉਸ ਵੱਲੋਂ ਨਵੀਂ-ਨਵੀਂ ਬਣੀ ਬੀਜੇਪੀ ਦੀ ਐਮਪੀ ਕੰਗਣਾ ਰਣੌਤ ਦੇ ਮੂੰਹ ਤੇ ਇੱਕ ਥੱਪੜ ਜੜ ਦਿੱਤਾ ਗਿਆ, ਕਿਉਂਕਿ ਕੁਲਵਿੰਦਰ ਕੌਰ ਅਨੁਸਾਰ ਜਦੋਂ ਦਿੱਲੀ ਵਿੱਚ ਕਿਸਾਨਾਂ ਨੇ ਆਪਣੇ ਹੱਕ ਲੈਣ ਵਾਸਤੇ ਮੋਰਚਾ ਲਾਇਆ ਸੀ ਤਾਂ ਕੁਲਵਿੰਦਰ ਕੌਰ ਦੀ ਮਾਤਾ ਵੀ ਉੱਥੇ ਮੋਰਚੇ ਵਿੱਚ ਬੈਠੀ ਸੀ। ਉਦੋਂ ਕੰਗਣਾ ਨੇ ਬਿਆਨ ਦਿੱਤਾ ਸੀ ਕਿ ਪੰਜਾਬ ਦੀਆਂ ਔਰਤਾਂ ਕਿਸਾਨ ਮੋਰਚੇ ਵਿੱਚ ਸੌ ਸੌ ਰੁਪਏ ਦਿਹਾੜੀ ਤੇ ਲਿਆਂਦੀਆਂ ਗਈਆਂ ਹਨ ਤੇ ਇਹ ਔਰਤਾਂ ਪੰਜਾਬ ਦੀਆਂ ਸੌ ਸੌ ਰੁਪਈਏ ਤੇ ਵਿਕਦੀਆਂ ਹਨ। ਇਸ ਤੋਂ ਇਲਾਵਾ ਕੰਗਣਾ ਨੇ ਪੰਜਾਬ, ਪੰਜਾਬੀਆਂ ਅਤੇ ਸਿੱਖਾਂ ਖਿਲਾਫ ਉਸ ਵਕਤ ਰੱਜ ਕੇ ਜ਼ਹਿਰ ਉਗਲਿਆ ਸੀ। ਉਦੋਂ ਵੀ ਕਈ ਪੰਜਾਬੀ ਗਾਇਕਾਂ ਨੇ ਉਸ ਦੀ ਖੁੰਭ ਠੱਪੀ ਸੀ। ਕੁਲਵਿੰਦਰ ਕੌਰ ਅਨੁਸਾਰ ਕੰਗਣਾ ਦੇ ਬਿਆਨ ਕਰਕੇ ਉਸ ਨੂੰ ਗੁੱਸਾ ਆਇਆ ਤੇ ਜਦੋਂ ਫਿਰ ਸਮਾਂ ਆਇਆ ਤਾਂ ਉਸ ਨੇ ਗੁੱਸਾ ਜ਼ਾਹਰ ਕੀਤਾ। ਅੱਜ ਕੁਲਵਿੰਦਰ ਕੌਰ ਦੇ ਇੱਕ ਥੱਪੜ ਨੇ ਭਾਰਤ ਦੀ ਸਾਰੀ ਸਿਆਸਤ ਵਿੱਚ ਹਾਹਾਕਾਰ ਮਚਾ ਦਿੱਤੀ ਹੈ। ਸਾਰੇ ਪੰਜਾਬ ਅਤੇ ਪੂਰੇ ਪੰਜਾਬੀ ਉਸ ਦੇ ਇਸ ਕਦਮ ਦੀ ਸ਼ਲਾਘਾ ਕਰ ਰਹੇ ਹਨ। ਇੱਥੋਂ ਤੱਕ ਕਿ ਬਾਲੀਵੁੱਡ ਦੇ ਬਹੁਤ ਸਾਰੇ ਕਲਾਕਾਰ ਕੁਲਵਿੰਦਰ ਕੌਰ ਦੇ ਹੱਕ ਵਿੱਚ ਆਏ ਹਨ। ਉਹਨਾਂ ਵੱਲੋਂ ਕੁਲਵਿੰਦਰ ਕੌਰ ਨੂੰ ਬਾਲੀਵੁੱਡ ਵਿੱਚ ਨੌਕਰੀ ਦੀ ਪੇਸ਼ਕਸ਼ ਕੀਤੀ ਗਈ ਹੈ। ਪੰਜਾਬ ਦੇ ਵੀ ਕਈ ਬਹੁਤ ਸਾਰੇ ਵੱਡੇ ਬਿਜ਼ਨਸਮੈਨਾਂ ਨੇ ਕੁਲਵਿੰਦਰ ਕੌਰ ਨੂੰ ਨੌਕਰੀ ਦੀਆਂ ਆਫਰਾਂ ਦਿੱਤੀਆਂ ਹਨ ਕਿ ਜੇਕਰ ਇਸ ਥੱਪੜ ਕਾਰਨ ਉਸ ਨੂੰ ਫੌਜ ਦੀ ਨੌਕਰੀ ਤੋਂ ਬਰਖਾਸਤ ਕਰ ਦਿੱਤਾ ਗਿਆ ਹੈ ਤਾਂ ਅਸੀਂ ਉਸ ਨੂੰ ਨੌਕਰੀ ਦੇਵਾਂਗੇ। ਕਿਸਾਨ ਅਤੇ ਸਿੱਖ ਜਥੇਬੰਦੀਆਂ ਸਮੇਤ ਪੂਰੇ ਪੰਜਾਬ ਵੱਲੋਂ ਹੀ ਕੁਲਵਿੰਦਰ ਕੌਰ ਦੇ ਹੱਕ ਵਿੱਚ ਸੋਸ਼ਲ ਮੀਡੀਆ ਤੇ ਇੱਕ ਲਹਿਰ ਚਲਾਈ ਗਈ ਹੈ। ਸੋ ਇਹ ਸੀ ਸਿੱਖਾਂ ਦੇ ਇਤਿਹਾਸ ਵਿੱਚ ਚਪੇੜਾਂ ਦਾ ਇਤਿਹਾਸ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ ਬਰੀਫ punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।